ਪਰੇਡ ਹੋਣ ਜਾ ਰਹੀ ਹੈ, ਉਹਦੇ ਵਿੱਚ ਪੰਜਾਬ ਦੀ ਝਾਕੀ ਨਹੀਂ ਕੱਢੀ ਜਾ ਰਹੀ, ਉੱਤੇ ਬੜੇ ਸਵਾਲ ਉੱਠਣ ਡੇ, ਕੀ ਦੇਖਦੇ
ਬਹੁਤ ਮੰਦਭਾਗੀ ਗੱਲ ਹੈ। ਉਹ ਪੰਜਾਬ ਜਿਹੜਾ ਹਮੇਸ਼ਾ ਦੇਸ਼ ਨਾਲ ਕੌਮ ਜਿਹੜਾ ਖੜਦਾ ਹੈ, ਬੜਾ ਪੁਰਾਣਾ ਇਤਿਹਾਸ ਹੈ, ਪਰ ਕੇਂਦਰ ਗੌਰਮੈਂਟ ਜਿਹੜੇ ਤਰੀਕੇ ਦੇ ਨਾਲ ਪਿਛਲੀ ਵਾਰੀ ਵੀ ਇਹਨਾਂ ਝਾਕੀ ਨਹੀਂ ਸਾਡੀ ਲਈ ਪੰਜਾਬ ਦੀ, ਤੇ ਐਤਕੀ ਵੀ ਇਹਨਾਂ ਝਾਕੀ ਨਹੀਂ ਲਈ, ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ। ਜੇ ਤੁਹਾਨੂੰ ਕੋਈ ਇਤਰਾਜ਼ ਹੈ ਤੇ ਤੁਸੀਂ ਠੀਕ ਕਰ ਲਓ, ਉੱਥੇ ਕੰਮ ਕਿੰਨਾ ਕੁ ਹੈ। ਜੇ ਕੋਈ ਇਤਰਾਜ਼ ਹੈ, ਕੋਈ ਇਤਰਾਜ਼ ਦੱਸ ਦਿਓ, ਬੰਦਾ ਇਤਰਾਜ਼ ਠੀਕ ਹੋ ਜਾਂਦਾ ਆ, ਪਰ ਪੰਜਾਬ ਦੀ ਝਾਕੀ ਨੂੰ ਬਾਹਰ ਰੱਖ ਕੇ ਹਿੰਦੁਸਤਾਨ 'ਚ ਵਿਖਾਓਗੇ ਕੀ ਤੁਸੀਂ?
ਕੀ?
ਔਰ ਮੈਂ ਇਹਦੀ ਮੰਗ ਕਰਦਾ ਕਿ ਇਹ ਸਰਕਾਰ ਇੱਥੇ ਦੁਬਾਰਾ ਗੌਰ ਕਰੇ ਔਰ ਪੰਜਾਬ ਦੀ ਝਾਕੀ ਜਿਹੜੀ ਹੈ ਇਹ ਛੱਬੀ ਜਨਵਰੀ 'ਚ ਦਿਖਣੀ ਚਾਹੀਦੀ ਹੈ। ਪੰਜਾਬ ਤੋਂ ਬਗੈਰ ਹਿੰਦੁਸਤਾਨ ਕਾਹਦਾ ਹੈ? ਔਰ ਇਹ ਇਹ ਬੜੀ ਘਟੀਆ ਮਨਸੂਬੇ ਨੇ ਸਰਕਾਰਾਂ ਦੇ, ਜੇ ਇਹੋ ਜਿਹਾ ਕੋਈ ਹਰਕਤ ਕਰਨਗੇ ਤਾਂ।
ਕੀ ਪੱਖਪਾਤ ਨਹੀਂ ਕੀਤਾ ਜਾ ਰਿਹਾ? ਕਿਤੇ ਨਾ ਕਿਤੇ ਪੰਜਾਬ ਨੂੰ ਪਿੱਛੇ ਰੱਖਿਆ ਜਾ ਰਿਹਾ ਇਹਨਾਂ ਚੀਜ਼ਾਂ ਦੇ ਵਿੱਚ।
ਦੇਖੋ, ਇਹਨਾਂ ਦੇ ਕੀਤਿਆਂ ਸਾਨੂੰ ਕੀ ਫਰਕ ਪੈਣਾ, ਉਹ ਨਹੀਂ ਗੱਲ ਹੁੰਦੀ। ਗੱਲ ਇੱਕ ਪਰੰਪਰਾ ਹੈ, ਉਹਨੂੰ ਤੋੜਦੇ ਕਿਉਂ ਜੇ? ਪੰਜਾਬ ਜੋ ਸਾਰੇ ਦੇਸ਼ਾਂ ਦੀਆਂ ਜਾਂ ਸਾਰੇ ਪ੍ਰਦੇਸ਼ਾਂ ਦੀਆਂ ਝਾਕੀਆਂ ਆਉਣੀਆਂ ਨੇ, ਤੇ ਉੱਥੇ ਪੰਜਾਬ ਦੀ ਝਾਕੀ ਨੂੰ ਤੁਹਾਨੂੰ ਕੀ ਤਕਲੀਫ ਹੈ? ਜੇ ਕੋਈ ਗੱਲ ਹੈ, ਕੋਈ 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 ਆਬਜੈਕਸ਼ਨ ਚੀਜ਼ ਹੈ ਤੇ ਉੱਥੇ ਆਪਾਂ ਉਹਨੂੰ ਠੀਕ ਕੀਤਾ ਜਾ ਸਕਦਾ, ਪਰ ਉਹਨੂੰ ਬਾਹਰ ਰੱਖਣਾ ਇਹ ਸੌੜੀ ਸੋਚ ਹੈ, ਮਾੜੀ ਸੋਚ ਹੈ। ਔਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਇੱਦਾਂ ਕੀਤਾ ਪੰਜਾਬ ਨੂੰ ਕੋਈ ਫਰਕ ਨਹੀਂ ਪੈਣਾ। ਅਸੀਂ ਉੱਥੇ ਹੀ ਖੜ੍ਹੇ ਹਾਂ ਤੇ ਉੱਥੇ ਹੀ ਖੜ੍ਹੇ ਰਹਿਣਾ ਹੈ।